ਲੈ ਸੱਜਣੋ, ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਦੋ ਪਸ਼ੂ ਲੱਗਿਆ ਇੱਕ ਘਰੇਲੂ ਸੱਜਣ ਦੇ ਘਰੋਂ ਦਿਖਾਉਣ। ਦੋਨੇ ਝੋਟੀਆਂ ਆ ਗਈਆਂ ਗੱਭਣ ਤੇ ਮਿਲਕ ਰਿਕਾਰਡ ਵੀ ਚੰਗਾ ਤੇ ਦੁੱਧ ਵੀ ਲੰਮਾ ਸਮਾਂ ਦਿੰਦੀਆਂ। ਤੇ ਖਾਸ ਗੱਲ ਇਹਨਾਂ ਦੀ ਇਹ ਰਹਿਣ ਵਾਲੀ ਆ ਵੀ ਜਿਹੜਾ ਰੇਟ ਆ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਰੇਟ ਮੰਨ ਲਓ ਜਮਾਂ ਹੀ ਜਾਇਜ਼ ਰੇਟ ਹੋਊਗਾ ਤੇ ਫਿਕਸ ਜਿਹਾ ਰੇਟ ਹੀ ਕਰਾ ਕੇ ਜਾਊਂਗਾ, ਜਿਹਦੇ ਚੋਂ ਇਹ ਮੰਨ ਲਿਓ ਤੁਸੀਂ ਵੀ ਤੁਹਾਡਾ ਨਾ ਇਕੱਲਾ ਛੋਟ ਛੋਟ ਵਾਲਾ ਕੰਮ ਹੀ ਰਹਿ ਜਾਊਗਾ, ਵੀ ਜ਼ਿਆਦਾ ਵੱਡਾ ਅੰਤਰ ਨਹੀਂ ਹੋਣਾ। ਤੇ ਬਾਕੀ ਗੱਲਬਾਤ ਤੁਹਾਡੀ ਲਾਣੇਦਾਰ ਨਾਲ ਕਰਾ ਦਾਂਗੇ। ਆ ਜਾਓ ਬਾਪੂ ਜੀ, ਹੋਰ ਕੀ ਹਾਲ ਹੈ ਜੀ?
ਠੀਕ ਹੈ ਜੀ, ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਆ ਇੱਕ ਗੱਲ ਹੋਰ ਦੱਸਦਾ ਨਾ, ਬਾਪੂ ਜੀ ਕਹਿੰਦੇ ਵੀਡੀਓ ਸਾਰੀਆਂ ਦੇਖਦੇ ਆ ਨਾ, ਜਾਣਕਾਰੀ 'ਚ ਵੀ ਵਾਧਾ ਹੁੰਦਾ।
ਹਾਂਜੀ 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 ਹਾਂਜੀ।
ਮੈਂ ਕਹਿੰਦਾ ਇੱਕ ਦਿਲ ਜਿਹਾ ਵੀ ਲੱਗਿਆ ਰਹਿੰਦਾ ਜੀ ਨਾ। ਨਾਮ ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਨਾਮ ਰਾਜ ਕੁਮਾਰ,
ਫੋਨ ਨੰਬਰ ਜੀ।
ਪਚਾਨਵੇਂ ਨੌ ਸੌ ਇੱਕੀ ਤਰਾਨਵੇਂ ਨੌ ਸੌ ਨੜਿਨਵੇਂ
ਹਾਂਜੀ, ਪਚਾਨਵੇਂ ਨੌ ਸੌ ਇੱਕੀ ਤਰਾਨਵੇਂ ਨੌ ਸੌ ਨੜਿਨਵੇਂ।
ਨੌ ਸੌ ਨੜਿਨਵੇਂ।
ਤੇ ਸ਼ੁਰੂਆਤ ਫਿਰ ਆ ਝੋਟੀ ਤੋਂ ਕਰ ਲਈਏ ਜੀ।
ਹਾਂਜੀ,
ਆ ਜਾਓ ਸਾਈਡ ਨੂੰ, ਲੱਭੀ ਮਾਰ ਦੇ ਕੈਮਰਾ ਇੱਕ ਵਾਰੀ। ਸੂਆ ਕਿਹੜਾ ਰਹੂਗੀ ਜੀ ਇਹ?
ਉਹ ਤੀਜਾ
ਰੀਜਨਲ ਤੀਜਾ ਸੂਆ ਆ। ਸੂਆ ਆ ਗਈ ਰੀਜਨਲ ਤੀਜਾ ਤੇ ਲੱਭੀ ਫੇਸ ਤੋਂ ਲਾ ਕੇ, ਬਾਡੀ ਤੋਂ ਲਾ ਕੇ, ਕੱਦ ਕਾਠ ਵੀ ਸੋਹਣਾ ਤੇ ਬਾਕੀ ਬਿਊਟੀ ਚ ਆ ਗਈ ਪੂਰੀ ਫੁੱਲ। ਦਿਨ ਕਿੰਨੇ ਕੱਢਦੀ ਆ ਜੀ?
ਦਿਨ ਇਹ ਪੰਜ ਚਾਰ ਦਿਨ ਕੱਢੂਗੀ।
ਚਾਰ ਪੰਜ ਦਿਨ ਬਾਕੀ ਨੇ। ਆ ਤੋੜ ਦੋ ਬਾਈ ਖੋਲ ਕੇ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ।
ਡਰਦੀ
ਥੋੜਾ ਜਿਹਾ ਇਹ ਕਹੂੰਗਾ ਵੀ ਇੱਕ ਤਾਂ ਇੱਧਰਲੇ ਬੰਨੇ ਕੋਈ ਆਉਂਦਾ ਨਹੀਂ, ਪਸ਼ੂ ਥੋੜਾ ਜਿਹਾ ਡਰਦੇ ਨੇ। ਆ ਲੈ ਚੱਲ ਲੈ ਚੱਲ ਬਾਈ, ਥੋੜਾ ਤੋਰਦੇ ਆ, ਮਗਰੋਂ ਹੱਕ ਦੋ ਮਾੜੀ ਜਿਹੀ। ਤੇ ਥਣ ਲੇਵੇ ਦੀ ਰਹੂਗੀ ਪੂਰੀ ਸਾਫ਼। ਤੇ ਦਿਨ ਕਿੰਨੇ ਦੱਸਿਆ ਜੀ ਇਹਦੇ ਬਾਕੀ?
ਪੰਜ ਦਿਨ ਬਾਕੀ ਨੇ।
ਪੰਜ ਦਿਨ ਪੈਂਡਿੰਗ ਆ। ਤੇ ਬਾਡੀ ਬੂਡੀ ਦੱਸ ਲਾ ਗਈ ਪੂਰੀ। ਤੇਰੇ ਵਾਲੇ ਬੰਨੀ ਕਮਾ ਲਈ ਬਾਈ, ਕਮਾ ਲਾ ਕਮਾ ਲਾ। ਚਬਾਈ ਦੀ ਕਿਵੇਂ ਆ ਜੀ?
ਚੋਏ ਦੇ ਇੱਕ ਨੰਬਰ ਹੈ, ਬਿਲਕੁਲ ਪੂਰੀ, ਕੁਛ ਨਹੀਂ, ਬਿਲਕੁਲ ਨਾ, ਬਿਲਕੁਲ ਸਾਫ।
ਪੋਲੀ ਆ ਜਮਾ, ਛਰਲਾ ਛਿੱਟਾ ਟਾਈਟ ਫੈਟ, ਥਣ ਵੱਧ ਘੱਟ ਕੋਈ ਸੌ ਦਾ ਸੌ ਰਹਿਣ ਵਾਲੀ ਆ ਜਮੀ। ਤੇ ਥਣ ਦਾ ਸਾਈਜ਼ ਵੀ ਸੱਜਣੋ ਇਹਦਾ ਬੜਾ ਕਮਾਲ ਦਾ ਲੱਗਿਆ, ਉਹ ਚੀਜ਼ ਨਹੀਂ ਹੋਊਗੀ। ਮਸਟੈਟਸ ਵਾਲਾ ਕੰਮ ਜ਼ੀਰੋ ਪਰਸੈਂਟ ਹੀ ਰਹੂਗਾ ਇਹ ਚ। ਲੇਵਾ ਬਿਲਕੁਲ ਨਾਲ ਲੱਗਮਾ। ਦਿਨ ਚਾਰ ਤੋਂ ਪੰਜ ਇਹਦੇ ਪੈਂਡਿੰਗ ਨੇ। ਤੇ ਦੁੱਧ ਬਾਪੂ ਜੀ ਕਿੰਨਾ ਕੁ ਪਿਆ ਇਹਨੇ ਆਪਾਂ ਨੂੰ?
ਦੁੱਧ ਇਹ ਤੇਰਾਂ ਚੌਦਾਂ ਕਿਲੋ ਦੁੱਧ ਤੇ ਜਾਂਦੀ।
ਤੇਰਾਂ ਤੋਂ ਚੌਦਾਂ ਕਿਲੋ।
ਹਾਂਜੀ,
ਇਸ ਵਾਰੀ ਹੈ ਆਸ ਕੋਈ ਕਿਲੋ ਦੋ ਕਿਲੋ ਵਧਣ ਦੀ ਫਿਰ?
ਬਸ ਇਹ ਤੀਜਾ ਹੋ ਗਿਆ, ਇਹ ਜੀ ਹੋਊਗਾ, ਵੱਧ ਵੀ ਸਕਦੀ ਹੈ ਕਿਲੋ।
ਠੀਕ ਹੈ, ਠੀਕ ਹੈ ਗੱਲ। ਅੱਗੇ ਕੇਰ ਤੇ ਡਿਪੈਂਡ ਰਹੂ ਹਨਾ।
ਹਾਂ
ਆ ਇੱਥੋਂ ਲੱਭੀ ਲੇਵਾ ਲੇਵਾ ਕਰਾ ਦੀ ਇੱਕ ਵਿਊ ਕਰਕੇ। ਇਹ ਇੱਥੇ ਤੇ ਇਹਦੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਕਿਉਂਕਿ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ, ਬਾਡੀ ਦੀ ਬਣਤਰ ਵੀ ਕਮਾਲ ਦੀ, ਤੇ ਸਿੰਗ ਸੁੰਗ ਤਾਂ ਰੀਜਨਲ ਨਹੀਂ ਜੀ, ਆਪਾਂ ਤਾਂ ਨਹੀਂ ਬਣਵਾਇਆ ਆਪਣਾ ਕੋਈ, ਘਰੇਲੂ ਨੇ ਪਸ਼ੂ ਆਪਣੇ।
ਹਾਂਜੀ, ਨਾ ਨਾ ਆਪਾਂ ਨਹੀਂ ਬਣਵਾਇਆ, ਘਰੇਲੂ ਨੇ, ਘਰ ਦੀ ਝੋਟੀ।
ਇਹ ਘਰ ਦੀ ਹੈ ਝੋਟੀ। ਤੇ ਕਿੰਨਾ ਕੁ ਲੰਮਾ ਸਮਾਂ ਦੁੱਧ ਪਿਆ ਗਈ ਇਹ?
ਦੁੱਧ ਇਹ ਢਾਈ ਤਿੰਨ ਮਹੀਨੇ ਪਹਿਲਾਂ ਹਟਦੀ ਹੈ।
ਓਕੇ, ਵੀ ਲੰਮਾ ਸਮਾਂ ਪਿਆਉਂਦੀ ਆ, ਸੁਭਾਅ ਦੀ ਠੰਡੀ ਰਹਿੰਦੀ ਹੈ, ਕੋਈ ਭਾਰ ਬੋਝ ਵਾਲੀ ਸ਼ਿਕਾਇਤ ਕੋਈ ਗਾਰੰਟੀ ਵਾਲਾ ਕੰਮ ਹੈ।
ਹਾਂ, ਸੁਭਾਅ ਦੀ ਠੰਡੀ ਹੈ। ਨਾ ਨਾ ਕੋਈ ਭਾਵ ਨਹੀਂ, ਪੂਰੀ ਗਰੰਟੀ ਹੈ ਮੇਰੀ।
ਕਿੰਨੇ ਪੈਸੇ ਲਵਾਂਗੇ ਤੇ ਜਮੀ ਫਿਕਸ ਮੁੱਲ ਹੀ ਕਰਨਾ ਆਪਾਂ?
ਇਹਦਾ ਫਿਕਸ ਮੁੱਲ ਇੱਕ ਸੌ ਇੱਕ ਲੱਖ ਚਾਲੀ ਹਜ਼ਾਰ ਹੈ, ਚਾਲੀ ਹਜ਼ਾਰ।
ਇੱਕ ਲੱਖ ਤੇ ਉਹ ਚੋਂ ਮਾੜੀ ਮੋਟੀ ਛੋਟ ਛੂਟ ਵਾਲਾ ਸਿਸਟਮ ਹੀ ਆ, ਵੱਡਾ ਅੰਤਰ ਤਾਂ ਨਹੀਂ ਰਿਹਾ ਹੁਣ ਕੋਈ, ਬਰਾਬਰ ਵਾਲਾ ਕੰਮ ਹੀ ਆ।
ਹੋ ਜੂਗੀ, ਹੋ ਜੂ ਹੋ ਜੂ, ਨਹੀਂ ਵਾਲਾ ਫਰਕ ਨਹੀਂ ਜਾਣੀ। ਹਾਂ,
ਠੀਕ ਹੈ ਗੱਲ, ਕੰਮ ਇਹਦੇ ਚ ਮੰਨ ਲਓ ਬਰਾਬਰ ਜਿਹੇ ਵਾਲਾ ਰਹੂਗਾ। ਇੱਕ ਤਾਂ ਕੋਈ ਸੱਜਣ ਛੋਟੀ ਨਾ ਮੰਨ ਲੇ, ਇੱਕ ਕੋਈ ਸੱਜਣ ਇਹ ਨਾ ਮੰਨ ਲੇ ਵੀ ਇਹਦੀ ਚੜਾਈ ਘੱਟ ਆ। ਤੇ ਇਹ ਕਹੂੰਗਾ ਵੀ ਹਰੇਕ ਪੱਖ ਤੋਂ ਸੌ ਦੀ ਸੌ ਰਹਿਣ ਵਾਲੀ ਆ। ਤੇ ਜਦੋਂ ਇੱਧਰਲੇ ਬੰਨੇ ਜਾਊਗੀ ਲੱਭੀ ਉਦੋਂ ਮਾਰਨੀ ਕੈਮਰਾ, ਥੋੜਾ ਜਿਹਾ ਡਰਦੇ ਨੇ ਪਸ਼ੂ। ਇਹ ਇੱਥੋਂ ਕਰਾ ਦੀ ਆਰਡਰ ਕੁਆਲਿਟੀ ਚੈੱਕ। ਨਸਾਂ ਵੀ ਸੋਹਣੀਆਂ ਰੱਖਦੀ ਆ ਤੇ ਲੇਵਾ ਬਿਲਕੁਲ ਫਿਕਸ ਰੱਖੂ। ਇਹਦਾ ਮੁੱਲ ਆ ਜਿਹੜਾ ਉਹ ਬਿਲਕੁਲ ਫਿਕਸ ਜੀ ਰਹਿਣ ਵਾਲਾ। ਤੇ ਹੁਣ ਮਾਰਦੇ ਦੋ ਨੰਬਰ ਵਾਲੀ ਤੇ ਕੈਮਰਾ। ਬਾਡੀ ਇਹਦੀ ਵੀ ਕਹੂੰਗਾ ਪੂਰੀ ਅਸਲ ਚੜਾਈ ਵਾਲੀ ਬਾਡੀ ਆ ਗਈ ਬਈ। ਪਛਾਣ ਤੋਂ ਕਰੀ ਮਾੜੀ ਇੱਧਰ ਨੂੰ, ਪਛਾਣ ਤੋਂ ਹੱਕ ਦੇ ਮਾੜੀ ਜਿਹੀ ਆਰਡਰ ਤੇ ਮਾਰਨੀ ਲੱਭੀ ਕੈਮਰਾ। ਇਹਦਾ ਸੂਆ ਕਿਹੜਾ ਰਹੂਗਾ ਜੀ?
ਇਹਦਾ ਸੂਆ ਚੌਥਾ ਹੈ।
ਚੌਥਾ ਸੂਆ ਆ, ਬੋਝ ਕੇ ਕਰ ਦੇ।
ਚੌਥਾ ਸੂਆ। ਇਹਦੇ ਦਿਨ ਕਿੰਨੇ ਬਾਕੀ ਨੇ ਜੀ?
ਇਹਦੇ ਪੰਦਰਾਂ ਦਿਨ ਬਾਕੀ ਨੇ ਜੀ।
ਪੰਦਰਾਂ ਦਿਨ।
ਹਾਂ।
ਇਹ ਲਾਂਦੀ ਹੈ ਜੀ ਪੰਡ ਕਹਿ ਲਈਏ ਲੇਵੇ ਦੀ ਜਿਵੇਂ ਭਰਾ।
ਪੰਡ ਲਾਉਂਦੀ ਹੈ, ਬਾਕੀ ਦੁੱਧ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਹੈ।
ਹਾਂਜੀ। ਸੋਲਾਂ ਸਤਾਰਾਂ ਕਿਲੋ ਦੁੱਧ ਆਪਾਂ ਚੋਂਦੇ ਰਹੇ ਹਾਂ।
ਹਾਂ।
ਇਹ ਕਿੰਨਾ ਕੁ ਲੰਮਾ ਸਮਾਂ ਦੁੱਧ ਪਿਆ ਜਾਂਦੀ ਜੀ?
ਇਹ ਤਾਂ ਸ- ਦੁੱਧ ਸੁਕਾਉਣੋਂ ਪਊਗੀ ਡੰਗ ਭੰਨ ਭੰਨ, ਹੋਣ ਵੇਲੇ ਤੱਕ ਦੁੱਧ ਦਿੰਦੀ ਹੈ।
ਠੀਕ ਹੈ ਜੀ, ਠੀਕ ਹੈ ਗੱਲ ਆ। ਤੋਰ ਦੇ ਬਾਈ ਖੋਲ ਕੇ ਨੂੰ ਵੀ। ਤੇ ਬਾਕੀ ਸੱਜਣੋ ਇੱਥੋਂ ਤੁਰਦੀ ਦੀ ਜੱਜਮੈਂਟ ਕਰ ਸਕਦਾ। ਸੂਆ ਕਿਹੜਾ ਦੱਸਿਆ ਜੀ ਇਹਦਾ?
ਚੌਥਾ।
ਆ ਸੂਆ ਆ ਗਿਆ ਮੰਨ ਲਓ ਚੌਥਾ ਤੇ ਬਾਡੀ ਆ ਗਈ ਪੂਰੀ ਅਸਲ। ਕਿੰਨੇ ਦਿਨ ਬਾਕੀ ਦੱਸਿਆ ਜੀ?
ਇਹਦੇ ਪੰਦਰਾਂ ਦਿਨ ਬਾਕੀ ਨੇ।
ਪੰਦਰਾਂ ਦਿਨ। ਆ ਥੱਲੋਂ ਤਾਂ ਬਾਈ ਹੁਣੀ ਉਤਰੀ ਖੜੀ ਆ ਖਾਸੀ ਹੈ ਨਾ। ਆ ਲੈ ਆ ਲਿਆ ਬਾਈ।
ਦੁੱਧ ਇਹ ਸਾਰੇ ਵੀਹ ਕੁ ਦਿਨ ਹੀ ਹੋਏ ਨੇ ਛੱਡੀ ਨੂੰ।
ਠੀਕ ਹੈ ਜੀ, ਠੀਕ ਹੈ ਗੱਲ। ਦੁੱਧ ਉਹੀ ਗੱਲ ਆ, ਲੈਣਦਾਰ ਕਹਿੰਦਾ ਜਮਾ ਮੌਕੇ ਤੇ ਜਾ ਕੇ ਛੱਡਣ ਵਾਲਾ ਕੰਮ ਹੀ ਆ, ਵੀ ਉਹ ਚੀਜ਼ ਨਹੀਂ ਹੈਗੀ ਆਪਦੇ ਆਪ ਦੁੱਧੋਂ ਭਾਜੂ। ਦੁੱਧ ਸੁਕਾਉਣੀ ਪੈਂਦੀ ਆ, ਸੋਲਾਂ ਤੋਂ ਸਤਾਰਾਂ ਕੇਜੀ ਦੁੱਧ ਦਿੰਦੀ ਆ, ਪਰ ਜਿਵੇਂ ਮੌਕੇ 'ਤੇ ਆ ਕੇ ਛੱਡੀ ਆ, ਸੰਭਾਲ ਚੰਗੀ ਆ, ਬਾਡੀ ਦੀ ਸਾਂਭ ਵੀ ਚੰਗੀ ਹੋਈ ਹੋਈ ਆ ਉੱਤੋਂ ਮੱਝ ਦੀ ਮੈਂ ਕਹੂੰਗਾ। ਤੇ ਚਬਾਈ ਦੀ ਕਿਵੇਂ ਰਹੂਗੀ ਜੀ?
ਚੁਆਈ ਦੀ ਇੱਕ ਨੰਬਰ, ਬਿਲਕੁਲ ਪੋਲੀ।
ਪੋਲੀ ਜਮਾ। ਇੱਥੋਂ ਕਰਾ ਦੀ ਲੱਭੀ ਚੈੱਕ, ਤੇ ਇੱਥੋਂ ਇਹਦਾ ਆਰਡਰ ਚੈੱਕ ਕਰਾ ਦੀ। ਪੂਰੇ ਪੰਦਰਾਂ ਦਿਨ ਪੈਂਡਿੰਗ ਨੇ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ ਵੀ
ਦਸ ਬਾਰਾਂ ਸਾਲ ਦਾ ਜਵਾਕ ਵੀ ਧਾਰ ਕੱਢ ਸਕਦਾ ਜੀ।
ਇੰਨੀ ਪੋਲੀ ਆ ਵੀ ਲੇਵਾ ਪੂਰਾ ਫੁੱਲ ਪਛਾਣ ਨੂੰ ਕੱਢ ਦਿੰਦੇ ਜੀ।
ਹਾਂਜੀ। ਲੇਵਾ ਪੂਰਾ ਫੁੱਲ ਪੰਡ,
ਕੋਈ ਥਣ ਵੱਧ ਘੱਟ ਸ਼ਰਲਾ ਛਿੱਟਾ ਕੋਈ ਗਾਰੰਟੀ ਰਹੂਗੀ ਜੀ ਹਰੇਕ ਪੱਖ ਤੋਂ।
ਨਾ ਕੋਈ ਫਰਨ ਵੱਧ ਘੱਟ ਨਹੀਂ ਹੈ, ਗਰੰਟੀ ਹੈ ਹਰੇਕ ਪੱਖ ਤੋਂ।
ਤੇ ਟੀਕੇ ਟੀਕੇ ਤਾਂ ਨਹੀਂ ਪਤਾ ਕਿਹੜੇ ਲੱਗੇ ਇਹਨਾਂ ਦੇ?
ਠੀਕ ਹੈ, ਤਾਂ ਸਰਕਾਰੀ ਵੀ ਲੱਗੇ ਹੋਏ ਨੇ।
ਓਕੇ, ਸਰਕਾਰੀ ਸੀਮਨ ਤੋਂ ਗੱਭਣ ਹੈ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਇੱਕ ਤੀਹ।
ਜੈਸ ਨੋ ਜੀ ਵਾਲਾ ਇਹਦਾ ਇੱਕ ਤੀਹ ਹੋ ਗਿਆ ਤੇ ਝੋਟੀ ਦਾ ਹੋ ਗਿਆ ਇੱਕ ਲੱਖ ਤੇ ਚਾਲੀ ਹਜ਼ਾਰ, ਜੇ ਕੋਈ ਸੱਜਣ ਦੋਨੀ ਲੈਂਦਾ ਇਕੱਠੀਆਂ ਆਪਾਂ ਤੋਂ।
ਹਾਂ, ਚਾਲੀ ਪੰਜ ਸੱਤ ਜਾਣੀ ਸੱਠ ਤੋਂ ਪੈਂਹਠ ਦੇ ਵਿਚਾਲੇ ਵਿਚਾਲੇ ਦੇ।
ਠੀਕ ਹੈ ਗੱਲ ਆ। ਨੰਬਰ ਬੋਲ ਦਿਓ ਜੀ।
ਨੰਬਰ ਪਚਾਨਵੇਂ ਨੌ ਸੌ ਇੱਕੀ ਤਰਾਨਵੇਂ ਨੌ ਸੌ ਨੜਿਨਵੇਂ।
ਹਾਂਜੀ। ਤਰਾਨਵੇਂ ਨੌ ਸੌ ਨੜਿਨਵੇਂ, ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਰਹੂਗਾ। ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ, ਗੱਲਬਾਤ ਕਰਕੇ ਨੇੜੇ ਆ ਕੇ ਪਾਸ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।